ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਸੋ ਅੱਜ ਚੱਲੇ ਹਾਂ ਅਸੀਂ ਗੱਤਕੇ ਕੰਪੀਟੀਸ਼ਨ ਤੇ। ਸਾਡਾ ਸਵੇਰੇ ਕੰਪੀਟੀਸ਼ਨ ਹੈ ਮਨਸੂਰਾ ਵਿਖੇ ਤੇ ਠੀਕ ਹੈ ਜੀ, ਤੇ ਅਸੀਂ ਚੱਲੇ ਆ ਤੇ ਸਾਰੇ ਜਣੇ ਨੇ ਸਾਡੇ ਚੈਨਲ ਤੇ ਜੁੜਨਾ ਆ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ ਆ ਤੇ ਲਾਈਕ ਤੇ ਸਬਸਕ੍ਰਾਈਬ ਵੀ ਕਰਨਾ ਆ। ਚਲੋ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਵੀਡੀਓ। ਸਤਿ ਸ੍ਰੀ ਅਕਾਲ, ਬਾਏ।
ਬੇਟੇ ਉੱਠ ਜਾਓ।
ਲੋ ਜੀ, ਸਾਡੇ ਆ ਰਣਜੀਤ ਸਿੰਘ ਲੱਗੇ ਨੇ ਗੱਲਾਂ ਕਰਨ, ਉਹ ਪਰਾਂ ਬੀਬੀਆਂ ਲੱਗੀਆਂ ਨੇ ਪਾਠ ਕਰਨ ਤੇ ਆਹ ਭੈਣ ਬੈਠੀ ਆ ਸੋਫੇ ਤੇ ਤੇ ਇਹ ਭੈਣ ਸੋਨੀ ਦੀ ਸੋ ਗਈ ਆ। ਤੇ ਆ ਜੱਟ ਨਜ਼ਰ ਕਰੋ ਬੜਾ ਘੈਂਟ ਆ। ਆ ਜੱਟ ਸਾਡਾ ਜੀ। ਸਾਰਿਆਂ ਨੇ ਚੈਨਲ ਨੂੰ ਲਾਈਕ ਜ਼ਰੂਰ ਕਰਨਾ ਆ ਤੇ ਦੇਖੋ ਵਿਊ ਜੀ। ਬਾਕੀ ਆਪਾਂ ਉੱਥੇ ਪਹੁੰਚ ਕੇ ਤੁਹਾਨੂੰ ਜਿਵੇਂ ਜਿਵੇਂ ਰਸਤੇ ਤੇ ਜਾਂਦੇ ਜਾਵਾਂਗੇ, ਤੁਹਾਨੂੰ ਉਵੇਂ ਉਵੇਂ ਵਿਊ ਦਿਖਾਉਂਦੇ ਜਾਵਾਂਗੇ, ਪਰ ਚੈਨਲ ਦੇ ਨਾਲ ਵੱਧ ਤੋਂ ਵੱਧ ਸਿੰਘਾਂ ਨੇ ਜੁੜਨਾ ਆ। ਅਸੀਂ ਪੈਟਰੋਲ ਪੰਪ ਤੇ ਆ ਚੁੱਕੇ ਹਾਂ, ਅਸੀਂ ਦੋਰਾਹੇ ਪਹੁੰਚ ਚੁੱਕੇ ਹਾਂ।
ਸਾਡਾ ਚੁੱਚਾ ਬਰੋ ਵੇਖੋ ਕੀ ਬਣਿਆ ਹੈ।
ਤੂੰ ਨਾ ਕਦੇ ਚੱਜ ਦਾ ਬੋਲਿਆ ਕਰ ਸਾਰੇ ਵਲੋਗ ਦੇ। ਓ ਯਾਰ ਵੀਰੇ, ਇਹਨਾਂ ਨੂੰ ਨਾ ਫੋਲੋ ਨਾ ਕਰਿਆ ਕਰੋ ਐਵੇਂ ਜਿਹਿਆਂ ਨੂੰ।
ਕਿਹੜਾ ਭਾਵੇਂ ਆਂਟੀ ਹੋਵੇ।
ਆਹ ਤਾਂ ਦੇਖੋ ਭੈਣਾਂ ਲੱਗੀਆਂ ਨੇ ਮਜ਼ਾਕ ਕਰਨ। ਜੇ ਤੁਸੀਂ ਐਵੇਂ ਜਿਹੀਆਂ ਵੀਡੀਓ ਦੇਖਣੀਆਂ ਹੁੰਦੀਆਂ ਨੇ ਤੇ ਸਿਰਫ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆਹ ਸਾਡੀ ਛੋਟੀ ਚੁਟਕੋ, ਆ ਜਾ ਚੁਟਕੋ ਜੀ। ਇਹ ਉਹ ਵੇਖ, ਉਹ ਉਹ ਭੱਜ ਗਈ ਪਿੱਛੇ ਨੂੰ।
ਓਏ ਬੇਇੱਜ਼ਤੀ ਇੱਜ਼ਤ, ਪੰਜਾਬੀ ਆ ਗਿਆ ਓਏ, ਪੰਜਾਬੀ ਆ ਗਿਆ।
ਇੱਕ ਜਾਣ ਵੀਰੇ ਦਾ।
ਹੈਲੋ ਗਾਇਸ, ਇਹ ਸਾਡੇ ਵੀਰ ਨੂੰ ਪੰਜਾਬੀ ਦੀ ਧੁੰਦ ਲੱਗ ਗਈ ਆ।
ਹੈਲੋ।
ਠੀਕ ਆ ਜੀ, ਇਹ ਧੁੰਦ ਤਾਂ ਬੜੀ ਜ਼ਿਆਦਾ ਹੋ ਗਈ ਆ, ਤੁਸੀਂ ਦੇਖ ਹੀ ਸਕਦੇ ਹੋ।
ਏ ਐਵੇਂ ਕਰਦੇ ਨੇ ਨਾ ਯਾ ਬੇਬੀ ਕੋ।
ਦੇਖ ਲਓ ਜੀ ਧੁੰਦ। ਲੋ ਜੀ ਗਾਇਸ,
ਪੰਜਾਬੀ ਆ ਗਿਆ।
ਧੁੰਦ ਦੇਖ ਰਹੇ ਹੋ ਤੁਸੀਂ, ਬਹੁਤ ਜ਼ਿਆਦਾ ਧੁੰਦ ਹੋ ਚੁੱਕੀ ਹੈ, ਬਹੁਤ ਜ਼ਿਆਦਾ ਧੁੰਦ
ਇਹ ਵੀ
ਤੇ ਕੁਛ ਵੀ ਨਹੀਂ ਦੇਖ ਰਿਹਾ ਹੈਗਾ। ਆਹ ਤੁਹਾਡੇ ਵੀਰ ਨੂੰ ਪੰਜਾਬੀ ਲੱਗ
ਤੇਰਾ ਨੀ ਮੈਂ, ਤੇਰਾ ਨੀ ਮੈਂ ਲਵਰ, ਤੇਰਾ ਨੀ ਮੈਂ ਅੱਖਾਂ ਤੇ ਲੱਗਿਆ ਹੋਣਾ ਨੀ ਮੈਂ, ਹੋਣਾ ਨੀ ਮੈਂ ਰਿਕਵਰ।
ਤੇਰੀ ਕੰਨੀ ਨਹੀਂ ਬੰਦੀ ਵੀ।
ਬੇਬੀ ਹਾਏ ਤੂੰ ਪਤਾ ਲੱਗਿਆ ਯਾ ਬੇਬੀ ਗੋ ਨਾਲੇ
ਜਾ ਬੇਬੀ ਗੋ।
ਹੈ ਦੀ ਬੈਠੀਆਂ।
ਪੰਜਾਬੀ ਆ ਗਿਆ ਓਏ, ਜਾ ਬੇਬੀ ਗੋ।
ਦੇਖੋ ਗਾਇਸ, ਕਿੰਨੀ ਧੁੰਦ ਹੈ।
ਪੰਜਾਬੀ ਆ ਗਿਆ ਓਏ।
ਬਸ ਇਹ ਇਸ ਕਰਕੇ ਦਿਖ ਰਿਹਾ ਹੈ।
ਬੰਦਾ ਚੰਗਾ ਬੋਲਵੇ।
ਉਹ ਭੱਜੀ ਭੱਜੀ ਤੇਰਾ ਜਿੰਪਲ ਆ ਰਹੇ ਨੇ ਯਾਰ।
ਤੇਰੀ ਆ।
ਹੁਣ ਤਾਂ ਹੋ ਗਿਆ ਕੁੜੀਆਂ। ਲਓ ਜੀ, ਸਵੇਰ ਦਾ ਟਾਈਮ ਹੋ ਗਿਆ, ਸਾਰੀਆਂ ਸਿੰਘਣੀਆਂ ਤਿਆਰ ਹੋ ਰਹੀਆਂ ਨੇ ਤੇ ਸਿੰਘ ਵੀ ਤਿਆਰ ਹੋ ਰਹੇ ਨੇ। ਚੱਲਦੇ ਆ ਕੰਪੀਟੀਸ਼ਨ ਵੱਲ ਤੇ ਆਹ ਲੱਗੀਆਂ ਸਾਡੀ ਸਿੰਘਣੀਆਂ ਤਿਆਰੀ ਕਰਨ। ਪੂਰਾ ਵਿਊ ਦਿਖਾਉਂਦੇ ਰਹਾਂਗੇ, ਦੇਖਦੇ ਰਹੋ। ਲਓ ਜੀ, ਪ੍ਰੋਗਰਾਮ ਹੋ ਗਿਆ ਸ਼ੁਰੂ ਉੱਧਰ ਤੇ ਇੱਧਰ ਸਾਡੀਆਂ ਸਿੰਘਣੀਆਂ ਵੀ ਜਿਹੜੀ ਆਪਣੀ ਪ੍ਰੈਕਟਿਸ ਕਰ ਰਹੀਆਂ ਨੇ ਤੇ ਕੁਝ ਗੱਲਾਂ ਲੱਗੀਆਂ ਨੇ ਕਰਨ। ਆਹ ਸਾਡਾ ਸਿੰਘ ਭਜੰਗੀ ਤੇ ਉਹ ਪਰਾਂ ਖੜਿਆ ਮੈਂ, ਤੇ ਡਿਸਕਸ਼ਨ ਸਾਡੇ ਚੱਲ ਰਹੇ ਨੇ ਤੇ ਆਹ ਭਜੰਗੀ ਸਾਡਾ ਨੱਚ ਰਿਹਾ। ਤੇ ਜਿੰਨੇ ਵੀ ਮੇਰੇ ਵੀਰ ਜੁੜਦੇ ਨੇ ਚੈਨਲ ਨਾਲ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਸਪੋਰਟ ਜ਼ਰੂਰ ਕਰਿਆ ਕਰੋ ਭੈਣਾਂ ਦਾ, ਠੀਕ ਆ? ਜਿਹੜਾ ਪਿਆਰ ਆ ਹਨਾ, ਉਹ ਐਸੇ ਤਰ੍ਹਾਂ ਹੀ ਵੱਧਦਾ ਰਹੇ, ਠੀਕ ਹੈ ਜੀ? ਤੇ ਸਾਰੇ ਜਣੇ ਸਪੋਰਟ ਜ਼ਰੂਰ ਕਰਿਆ ਕਰੋ।
ਲਓ ਜੀ, ਖਾੜੇ ਦੇ ਵਿੱਚ ਪ੍ਰੈਕਟਿਸ ਨਹੀਂ ਕਰਦੀਆਂ ਹੈਗੀਆਂ ਸਿੰਘਣੀਆਂ ਤੇ ਇੱਥੇ ਲੱਗੀਆਂ ਨੇ ਪ੍ਰੈਕਟਿਸ ਕਰਨ ਵਾਸਤੇ। ਹੋਰ ਇਹਨਾਂ ਨੂੰ ਕੋਈ ਕੰਮ ਵੀ ਨਹੀਂ ਹੈਗਾ। ਆਹ ਦੇਖ ਲਓ, ਪ੍ਰੈਕਟਿਸ ਕਰਨ ਦੀ ਨੇ। ਸਾਡਾ ਯੋਧਾ ਵਿੱਚ ਖੱਟ ਮਾਰਦਾ। ਤੂੰ ਇੱਧਰ ਆਣਾ ਕਿ ਨਹੀਂ? ਆਹ ਦੇਖ ਲਓ, ਜਿਹਨਾਂ ਨੇ ਕਦੇ ਪ੍ਰੈਕਟਿਸ ਨਹੀਂ ਕੀਤੀ ਹੈਗੀ ਖਾੜੇ ਵਿੱਚ। ਆਹ ਦੇਖ ਲਓ। ਅਕਾਲੇ।
ਆਉਂਦਾ ਰਿਹਾ ਸਨਮੁਖ ਖਾਲਸਾ ਟੱਕਰ ਲਾਉਂਦਾ ਰਿਹਾ, ਸਨਮੁਖ ਖਾਲਸਾ ਟੱਕਰ। ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ, ਇੱਕ ਵੇਰ ਤਰ ਪੂਰੀਆਂ ਦੁਰਾਨੀਆਂ ਮਿਲਿਆ ਜੋ ਸਿੰਘਾਂ ਘੂਰੀਆਂ ਦੁਰਾਨੀਆਂ, ਮਿਲਿਆ ਜੋ ਸਿੰਘਾਂ ਘੂਰੀਆਂ ਦੁਰਾਨੀਆਂ। ਚੁੱਕ ਤੇ ਸਿੰਘਾਂ ਨੇ ਅਣ ਜਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ। ਰੰਗੜ ਮਸਣ ਦਰਬਾਰ ਮੱਲਿਆਂ ਦੀ ਗੱਲ ਖਾਲਸਾ। ਖੁਸ਼ੀਆਂ ਦੇ ਜਕਾਰੇ ਜਾਵੇ, ਨਾਲ ਹੋ ਜਾਵੇ, ਸ਼ਹੀਦ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਦੁਬਾਰਾ ਫਿਰ ਬੇਨਤੀ ਕਰਾਂਗਾ, ਜਿਹੜੀਆਂ ਭੁਝੰਗਣਾਂ ਨੂੰ ਲੱਗਦਾ ਹੈ ਨਾ ਕੋਈ ਬਾਣੇ ਵਾਲਾ ਸਿੰਘ ਉਹਨਾਂ ਨੂੰ ਤੰਗ ਕਰ ਰਿਹਾ ਜਾਂ ਮਾੜਾ ਬੋਲ ਰਿਹਾ ਜਾਂ ਮਾੜੇ ਮੈਸੇਜ ਭੇਜ ਰਿਹਾ, ਇੱਕ ਵਾਰੀ ਦਾਸ ਦਾ ਨੰਬਰ ਲੈ ਲਓ, ਸਿਰਫ ਇੱਕ ਵਾਰੀ ਮੈਸੇਜ ਜ਼ਰੂਰ ਕਰ ਦਿਓ ਕਿ ਇਹ ਸਿੰਘ ਆ ਤੇ ਉਹਦੀ ਫੋਟੋ ਆ। ਉਸ ਤੋਂ ਬਾਅਦ ਸਾਡਾ ਕੰਮ ਹੈ ਅਸੀਂ ਉਹਨੂੰ ਕਿੱਥੋਂ ਚੱਕਣਾ ਤੇ ਕਿਵੇਂ ਚੱਕਣਾ, ਇਹ ਸਾਡੇ ਕੰਮ ਨੇ, ਕਿਉਂਕਿ ਅਸੀਂ ਹੁਣ ਆਪਣੀ ਜਿਹੜੀ ਅਸਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੱਚੇ ਆ ਜੀ ਬਹੁਤ ਪਿਆਰੇ ਪਿਆਰੇ, ਬਹੁਤ ਸਿਆਣੇ, ਸੂਝਵਾਨ, ਰਾਜਪੁਰੇ ਤੋਂ ਆਏ ਆ ਮਨਸੂਰਾਂ ਵਿਖੇ ਗੱਤਕਾ ਕੱਪ ਖੇਡਣ ਦੇ ਲਈ। ਤੇ ਆਹ ਦੇਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਰਾਜਪੁਰਾ ਟੀਮ ਦੇ ਨਾਲ ਮਨਸੂਰਾਂ, ਜਿੱਥੇ ਕਿ ਗੱਤਕਾ ਕੱਪ ਕਰਾਇਆ ਜਾ ਰਿਹਾ। ਬਹੁਤ ਵੱਡਾ ਉਪਰਾਲਾ ਹੈ, ਜਿੱਥੇ ਕਿ ਦਸਤਾਰ ਬੰਨ ਮੁਕਾਬਲੇ ਵੀ ਕਰਾਏ ਗਏ ਨੇ, ਗੈਸਟ ਟੀਮਾਂ ਵੀ ਬੁਲਾਈਆਂ ਗਈਆਂ ਨੇ। ਖਾਸ ਕਰਕੇ ਲੜਕੀਆਂ ਦੇ ਮੁਕਾਬਲੇ ਸੈਲਫ ਡਿਫੈਂਸ ਮਾਰਸ਼ਲ ਆਰਟ ਖੇਡ ਗੱਤਕਾ ਦੇ ਕਰਾਏ ਗਏ ਹੈ। ਸਾਰੇ ਬੱਚੇ ਬਹੁਤ ਪਿਆਰੇ ਆ, ਖੇਡਣ ਲਈ ਤਿਆਰ ਬਰ ਤਿਆਰ ਨੇ। ਅਸੀਂ ਇਹਨਾਂ ਨੂੰ ਦੁਆਵਾਂ ਦਿੰਦੇ ਆ, ਅਰਦਾਸ ਕਰਦੇ ਹਾਂ ਕਿ ਜਿੱਤ ਕੇ ਵਾਪਸ ਆਉਣ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲੈ ਬਈ।
ਦਾ ਮੁਹਤਾਜ ਹੁਣ ਸਭ ਨੇ ਕਰਕੇ ਦੇਖ ਲਿਆ, ਹੁਣ ਛਿਆਨਵੇਂ ਕਰੋੜੀ ਬੁੱਢਾ ਦਲ ਕਰੂਗਾ ਰਾਜ। ਜਗਾਰੇ ਦੇ ਨਾਲ ਹੋ ਜਾਵੇ ਫਤਿਹ ਪਾਵੇ। ਸਤਿ
ਕਾਲ।
ਇਸ ਤੋਂ ਬਾਅਦ ਸ਼ਹੀਦ ਬਾਬਾ ਦੀਪ ਸਿੰਘ ਜੀ ਗੱਤਕਾ ਅਖਾੜਾ ਕੋਟਕਪੂਰਾ ਆਪਣੇ ਸ਼ਸਤਰ ਲੈ ਆਓ ਜੀ, ਲੱਗ ਰਹੀ ਹੈ। ਆ ਸਾਨੂੰ ਵੀ ਠੰਡ ਲੱਗਦੀ ਪਈ, ਅਸੀਂ ਕੱਲ ਦੁਪਹਿਰ ਦੇ ਲੱਗੇ ਆ ਇੱਥੇ। ਸੰਗਤ ਜੀ, ਤੁਸੀਂ ਵੀ ਆਏ ਹੋ, ਤੁਹਾਡੇ ਰਹਿਣ ਦਾ ਵੀ ਪ੍ਰਬੰਧ ਕੀਤਾ, ਸਾਰਾ ਕੁਝ ਕੀਤਾ। ਚਲੋ, ਪਰ ਸਾਡੀਆਂ ਵੀ ਕੁਝ ਮਜਬੂਰੀਆਂ ਨੇ। ਮੈਂ
ਕੋਮਲ ਨਰਮ ਸੂਏ ਜ਼ਮੀਨ ਵਿੱਚ। ਮੌਤ ਨੂੰ ਤੇ ਆ ਗਈਆਂ ਤਰੇਲੀਆਂ, ਕਹਿੰਦੀ ਸਿੰਘ ਦਾ ਹੋ ਗਿਆ ਪ੍ਰਣ ਪੂਰਾ ਤੇ ਮੈਨੂੰ ਕਿਹਨੇ ਮੰਨਣਾ? ਲੋਕਾਂ ਨੇ ਛਕ ਲੈਣਾ ਅੰਮ੍ਰਿਤ, ਕਿਉਂਕਿ ਜਿਹੜਾ ਅੰਮ੍ਰਿਤ ਛਕ ਲੈਂਦਾ ਮ੍ਰਿਤੂ ਤੋਂ ਰਹਿਤ ਹੋ ਜਾਂਦਾ, ਉਹਨੂੰ ਮੌਤ ਨਹੀਂ ਮਾਰਦੀ ਫਿਰ। ਚੁਰਾਸੀ ਮੌਤ ਦਾ ਖਾਜਾ ਹੈ। ਪਰ ਇਹ ਗੁਰੂ ਕੀਆਂ ਬਖਸ਼ਿਸ਼ਾਂ, ਗੁਰੂ ਕੇ ਖਾਲਸੇ, ਇਹ ਚੁਰਾਸੀ ਵਿੱਚ ਨਹੀਂ ਆਉਂਦੇ। ਕੋਈ ਮੰਨੇ ਜਾਂ ਨਾ ਮੰਨੇ, ਜਿਹਦੇ ਅੰਦਰ ਇੱਕ ਵਾਰੀ ਅੰਮ੍ਰਿਤ ਦਾ ਬਚਨ ਹੈ। ਅੰਮ੍ਰਿਤ ਛਕਣ ਵਾਲਿਆ, ਮੈਂ ਤੇਰੇ ਵਿੱਚ ਪੂਰਾ ਰਵੀ, ਤੈਨੂੰ ਸੱਚਖੰਡ ਲੈ ਕੇ ਜਾਵਾਂਗਾ। ਸੱਚਾ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ।
ਖੂਬ ਖਾ ਕੇ ਆਇਆ। ਬਾਬੇ ਦੀਪ ਸਿੰਘ ਨੇ ਖੰਡਾ ਮਾਰਿਆ ਖਿੱਚ ਕੇ, ਤੇ ਬਾਬਾ ਜੀ ਦਾ ਖੰਡਾ ਨਾ ਜਿਹਦੇ ਵੱਜਦਾ ਸੀ, ਉਹ ਬੰਦਾ ਪਾਣੀ ਤੇ ਕੀ ਦੋ ਫਾੜ ਹੋ ਕੇ ਡਿੱਗਦਾ ਸੀ ਧਰਤੀ ਤੇ, ਦੋ ਟੋਟੇ ਹੋ ਕੇ, ਅੱਧਾ ਇੱਧਰ ਤੇ ਅੱਧਾ ਉੱਧਰ। ਇਹ ਵੀ ਦੋ ਫਾੜ ਹੋ ਕੇ ਡਿੱਗ ਪਿਆ। ਉਹ ਚੜਿਆ ਕੇ ਉਹ ਕਹਿੰਦੇ ਸਾਹਮਣੇ ਆ ਬੰਗਾਰੇ ਬਾਬਾ ਸਾਹਿਬ ਨੂੰ। ਕਹਿੰਦਾ ਤੈਂ ਭਾਈ ਮੇਰੇ ਮਾਰੇ ਹੋਏ ਅੱਖੀਂ ਵੇਂਦਿਆ, ਹੁਣ ਤੂੰ ਵੀ ਕਰ ਲਾ ਤਿਆਰੇ ਧੁਰ ਦਰਗਾਹ ਦੇ, ਮੈਂ ਤੈਨੂੰ ਇੱਥੇ ਮਾਰਾਂ ਵਿੱਚ ਮੈਦਾਨ ਦੇ। ਤੇ ਉਧਰੋਂ ਮੇਰੇ ਕੱਚਿਆ ਪੀਰ ਅਕਾਲੀ ਚਰੋਟਾ ਮਾਰ ਕੇ ਉਹਨੇ ਢਾਹ ਕੇ ਉੱਤੇ ਲਟਕਾ ਲਈ ਭੈਣ ਭਚੰਗਰੀ। ਉਹ ਵੀ ਕਰਦੇ ਸੀ। ਵਾਲੀਆ ਸੱਜੇ ਹੱਥ ਫੜ ਖੰਡਾ, ਚਾਲਾ ਗੁਰੂ ਦਰਬਾਰ ਵੱਲ ਪਾ ਲਿਆ। ਖੱਬੀ ਤਲੀ ਬਾਬਾ ਜੀ ਨੇ ਖੱਬੀ ਤਲੀ ਤੇ ਸਿਰ ਰੱਖਿਆ ਤੇ ਸੱਜੇ ਗਿਰੇ ਇਹ ਆਸਮਾਨ ਨੀਚੇ, ਜ਼ਮੀਨ ਉਲਟੀ ਪਲਟ ਜਾਏ, ਅਸਮਾਨ ਧਰਤੀ ਤੇ ਡਿੱਗ ਜਾਏ, ਹੋ ਸਕਦਾ ਜ਼ੁਬਾਨ।
ਗਰਜਾ ਰਹਿਣਾ।
ਅੱਸੀ ਨੂੰ ਕਈ ਵਰੇ ਹੋ ਗਏ, ਪਰ ਤੇਜ ਉਹਦਾ ਨਾ ਹਾਲੇ ਵੀ ਜਰੇ ਵੈਰੀ। ਐ ਪੈ ਜੇ ਲੰਘਣ ਮਹਿਤੇ ਦੇ ਕੋਲ ਦੀ, ਜੇ ਪੈਰ ਕੰਬਦੇ ਕੰਬਦੇ ਧਰੇ ਵੈਰੀ। ਓਏ ਕਹਿੰਦੇ ਪੋਸਟਰ ਉਹਦੇ ਨਹੀਂ ਲੱਗਣ ਦੇਣੇ ਆ। ਬਥੇਰੇ ਤੁਰੇ ਫਿਰਦੇ ਦੁਨੀਆ ਦੇ ਉੱਤੇ ਕੱਚੇ ਪਿੱਲੇ ਦਬੜੂ ਭੁਸੜੂ। ਉਹ ਬੱਬਰ ਸ਼ੇਰ ਸਿੱਖ ਪੰਥ ਦਾ ਅਨਮੋਲ ਹੀਰਾ ਹੈ ਜੋ ਸਦਾ ਰਵੇਗਾ।
ਗੁਰਲੀਨ ਕੌਰ ਆ ਲੱਗੇ।
ਕਈ ਕਹਿੰਦੇ ਪੋਸਟਰ ਉਹਦੇ ਨਹੀਂ ਲੱਗਣ ਦੇਣੇ, ਖਰਾਬ ਮਾਹੌਲ ਪੰਜਾਬ ਦਾ ਕਰੇ ਵੈਰੀ।
ਉਸ ਤੋਂ ਬਾਅਦ ਜਸਮੀਤ ਕੌਰ।
ਓਏ ਕੁਲਵੰਤ ਸਿਆਂ।
ਹੈਲੋ ਗਾਇਸ, ਪ੍ਰੋਗਰਾਮ ਸਾਡਾ ਨਿਬੜ ਗਿਆ। ਸਾਡੀ ਕੁੜੀਆਂ ਦੀ ਟੀਮ ਨੇ ਬਿਲਕੁਲ ਹੀ ਫਤਿਹ ਬੁਲਾ ਦਿੱਤੀ ਆ ਤੇ ਹੁਣ ਅਸੀਂ ਆਏ ਆ ਪੀਜ਼ਾ ਖਾਣ ਵਾਸਤੇ, ਠੀਕ ਆ। ਆਹ ਦੇਖ ਲਓ, ਆ ਮੇਰੀਆਂ ਭੈਣਾਂ ਨੇ ਸਾਰੀਆਂ, ਏਦਾਂ ਹੀ ਮੇਰੇ ਨਾਲ ਮਜ਼ਾਕ ਕਰਦੀਆਂ ਹੁੰਦੀਆਂ ਨੇ, ਬਾਕੀ ਤੁਸੀਂ ਨਾ ਮਜ਼ਾਕ ਕਰੋਗੇ ਮੇਰੇ ਨਾਲ।
ਤੈਨੂੰ ਕਹਿੰਦਾ
ਬਸ ਕਰੋ।
ਤੈਨੂੰ ਕਿਹਾ ਤੈਨੂੰ।
ਤੇ ਆ ਬੈਠੀਆਂ ਨੇ ਸਾਰੀਆਂ ਮੇਰੀਆਂ ਭੈਣਾਂ, ਉਧਰ ਮੇਰੇ ਵੀਰ ਵੀ ਵਿਖਾ ਦਿਓ। ਤੇ ਸਾਡੇ ਜਿਹੜੇ ਗੱਡੀ ਵਾਲੇ ਭਾਜੀ ਨੇ,
ਭਾਜੀ
ਸਾਡੇ ਗੱਡੀ ਵਾਲੇ ਭਾਜੀ ਆਪਣੀ ਸਾਈਡ ਰੋਟੀ ਖਾ ਰਹੇ ਨੇ। ਤੇ ਅਸੀਂ ਇੱਕ ਵਾਰ ਪਹਿਲੇ ਪੀਜ਼ਾ ਖਾ ਲਿਆ।
ਇਹ ਭੱਜੀ ਦੀ ਖਿੱਚ।
ਮੈਨਿਊ ਕਰ ਚੈੱਕ ਕਰਕੇ ਨਾ ਮੈਨੂੰ ਚੱਕਰ ਆਉਣ ਲੱਗ ਗਏ ਨੇ ਕਿ ਇੰਨਾ ਕੁਝ ਲਿਖਿਆ, ਰੇਟ ਹੀ ਨਹੀਂ ਪਤਾ ਲੱਗਣ ਦੇ ਇਹਦਾ। ਬਾਕੀ ਖਾ ਕੇ ਬਾਕੀ ਖਾ ਕੇ ਦੇਖਦੇ ਆ ਟੇਸਟ ਕਿੱਦਾਂ ਦਾ ਹੁੰਦਾ ਆ।
ਅਨਪੜ੍ਹਾਂ ਨੂੰ ਕੀ ਪਤਾ ਲੱਗਦਾ?
ਲਓ ਜੀ, ਪ੍ਰੋਗਰਾਮ ਦੀ ਵੀ ਹੋ ਚੁੱਕੀ ਹੈ ਸਮਾਪਤੀ ਤੇ ਇੱਧਰ ਲੱਗੀਆਂ ਨੇ ਭੈਣਾਂ ਸਾਡੀਆਂ ਰਾਤ ਨੂੰ ਮਸਤੀ ਕਰਨ। ਤੇ ਆਹ ਤਾਂ ਮਸਤੀ ਕੁਝ ਨਹੀਂ, ਹਜੇ ਤੁਹਾਨੂੰ ਅੰਦਰ ਦੀ ਮਸਤੀ ਦਿਖਾਉਂਦੇ ਆ ਕਿ ਅੰਦਰ ਕੀ ਚੱਲ ਰਿਹਾ ਹੈ। ਇਹ ਤਾਂ ਬਾਹਰ ਇਹਨਾਂ ਦੀ ਜਿਹੜੀ ਮਸਤੀ ਚੱਲ ਰਹੀ ਆ, ਠੀਕ ਆ। ਤੇ ਅੰਦਰ ਵੀ ਤੁਹਾਨੂੰ ਦਿਖਾਉਂਦੇ ਆ, ਆ ਜਾਓ। ਇਸ ਤੋਂ ਬਾਅਦ ਤੁਹਾਨੂੰ ਉਹਨਾਂ ਦੀ ਮਸਤੀ ਜੀ ਦਿਖਾਉਂਦੇ ਆ।
ਭਈਆ, ਸਾਡੇ ਫਰੈਂਚ ਫਰਾਈਜ਼ ਚੋਰੀਆਂ ਰੱਖ ਉੱਥੇ ਜੀ, ਰੱਖਿਆ ਇਹਨਾਂ ਦੇ, ਇਹ ਇਹ ਰੱਖਿਆ ਇਹਨਾਂ ਦੇ, ਇਹਨਾਂ ਦੇ ਰੱਖਿਆ।
ਇਹ ਸਵੇਰ ਤੱਕ ਖਰਾਬ ਹੋ ਜਾਂਦੇ ਨੇ।
ਕੋਈ ਨਹੀਂ, ਆਪਾਂ ਬਾਅਦ ਚ ਖਾ ਲਾਂਗੇ। ਸਾਡੇ ਰੱਖ, ਰੱਖ ਆਪਣੇ।
ਇਹ ਖਾ ਲੈ ਯਾਰ। ਇਹ ਭੱਜ ਕੇ ਕੁੜੀਆਂ 'ਚ ਬੈਠਾ ਮੈਨੂੰ ਮੈਂ।
ਖਾ ਨ- ਤੂੰ ਉਧਰ ਚੱਲ, ਤੂੰ ਚੀਟਿੰਗ ਕਰਦੀ ਐ।
ਅੱਗੇ ਹੋ, ਅੱਗੇ ਹੋ।
ਚੱਲ ਉੱਧਰ ਚੱਲ।
ਮੈਂ ਤੇਰੇ ਮੁੱਕੀ ਮਾਰ।
ਲਓ ਜੀ, ਸਵੇਰ ਦਾ ਟਾਈਮ ਤਾਂ ਹੋ ਚੁੱਕਿਆ ਆ, ਪਰ ਇਹ ਸਾਡੀਆਂ ਭਜੰਗਣਾ ਸੁੱਤੀਆਂ ਹੀ ਨਹੀਂ ਉੱਠੀਆਂ ਹੈਗੀਆਂ। ਆਹ ਭਾਜੀ ਕਸ਼ਹਿਰੇ ਦੇ ਨਾਲ ਉਹ ਚੋਲਾ ਬੰਨ੍ਹਦਾ ਹੁੰਦੇ ਨੇ। ਭਾਜੀ, ਤੁਸੀਂ ਆ ਦੇਖਿਓ, ਸਿਰੇ ਸਿਰੇ ਸਿੰਘਾਂ ਨੂੰ ਉੱਠਣਾ ਚਾਹੀਦਾ ਹੈ, ਸਾਡੇ ਨਿਆਣੇ ਸੁੱਤੇ ਹੋਏ ਨੇ। ਉੱਠੋ ਉੱਠੋ, ਛੇਤੀ ਕਰੋ, ਉਹ ਮੂੰਹ ਹੱਥ ਧੋ ਲਓ ਜਾ ਕੇ।
ਉੱਠ ਤੇ ਗਏ ਆ।
ਲਓ ਜੀ, ਆਹ ਸਾਡੀਆਂ ਭਜੰਗਣਾ ਹੋ ਗਈਆਂ, ਪਰ ਮੂੰਹ ਹੱਥ ਨਹੀਂ ਧੋਤੇ, ਐਵੇਂ ਹੀ ਬਹਿ ਗਈਆਂ ਨੇ ਵਿੱਚ।
ਮੈਂ ਧੋ ਕੇ ਆਈ ਆ।
ਨਹੀਂ ਸਰ, ਪਤਾ ਮੈਨੂੰ ਤੂੰ ਮੂੰਹ ਹੱਥ ਧੋ ਕੇ ਆਈ ਆ। ਤੇ ਰਾਜਪੁਰੇ ਨੂੰ ਚਾਲੇ ਪਾਉਣ ਲੱਗੇ ਨੇ ਸਾਰੀਆਂ ਸਿੰਘਣੀਆਂ, ਤੇ ਜਿੰਨੇ ਫੌਜਾਂ ਵੀ ਹੈਗੀਆਂ ਨੇ ਸਾਡੀਆਂ, ਫੌਜਾਂ ਫੌਜੀਆਂ ਕਰਦੀਆਂ। ਲਓ ਜੀ, ਅੱਜ ਕਰਨ ਲੱਗਿਆ ਵਲੋਗ the and. ਤੇ ਆ ਸਾਡੇ ਭਜੰਗੀ ਨੇ। ਤੇ ਤੁਹਾਨੂੰ ਜੇ ਚੈਨਲ ਜੁੜਿਆ ਹੋਵੇ ਤਾਂ ਵਧੀਆ ਲੱਗੇ ਤੇ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਆਹ ਦੇਖ ਲਓ, ਸਾਡੀ ਕੁੜੀ ਇਕੱਠਾ ਕਰਨ ਤੋਂ ਨਹੀਂ ਹਟਦੀਆਂ ਹੈਗੀਆਂ, ਆਹ ਵੀ ਇਕੱਠਾ ਕਰਕੇ ਲਿਆਈ ਹੈ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।